ਕਹਿੰਦੇ ਨੇ ਅਸ਼ਾਂਤੀ ਔਰ ਨਸ਼ੇ ਪੁਰਸ਼ ਨੇ ਜਨਮ ਦਿੱਤੇ ਨੇ, ਪਖੰਡ ਨੂੰ ਜਨਮ ਇਸਤਰੀ ਨੇ ਦਿੱਤਾ ਹੈ, ਕਿਉਂਕਿ ਸਿਰਫ ਹਿਰਦੇ ਦੇ ਤਲ ਤੇ ਜੀਵੀ, ਮਸਤਕ ਨਾਲ ਸੰਬੰਧ ਨਾ ਜੋੜ ਸਕੀ। ਤੇ ਪੁਰਸ਼ ਸਿਰਫ ਮਸਤਕ ਦੇ ਤਲ ਤੇ ਜੀਵਿਆ, ਹਿਰਦੇ ਨਾਲ ਸੰਬੰਧ ਨਾ ਜੋੜ ਸਕਿਆ, ਨਸ਼ਿਆਂ ਨੂੰ ਜਨਮ ਦਿੱਤਾ, ਸਾਰੇ ਨਸ਼ਿਆਂ ਨੂੰ। ਔਰ ਇਸਤਰੀ ਸਿਰਫ ਹਿਰਦੇ ਦੇ ਤਲ ਤੇ ਜੀਵੀ, ਮਸਤਕ ਨਾਲ ਸੰਬੰਧ ਨਾ ਜੋੜਿਆ, ਤਾਂ ਪਖੰਡ ਨੂੰ ਜਨਮ ਦਿੱਤਾ। ਔਰ ਹੁਣ ਵੀ ਹਿੰਦੁਸਤਾਨ ਵਿੱਚ ਜਿਤਨੇ ਡਿੰਬੀ ਗੁਰੂਆਂ ਦੇ ਅੱਡੇ ਨੇ, ਗੁਸਤਾਖੀ ਮਾਫ, ਡਿੰਬੀਆਂ, ਇਹ ਸਭ ਇਸਤਰੀਆਂ ਦੇ ਆਸਰੇ ਤੇ ਚੱਲ ਰਹੇ ਨੇ, ਸਭ ਨਾਰੀਆਂ ਦੇ ਆਸਰੇ ਤੇ ਚੱਲ ਰਹੇ ਨੇ। ਇਹ ਬੰਬੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਬੀਬੀ ਮੈਨੂੰ ਮਿਲੀ, ਕਹਿਣ ਲੱਗੀ, ਗਿਆਨੀ ਜੀ, ਅੱਜ ਦੇ ਅਵਤਾਰੀ ਪੁਰਸ਼ ਦਾ ਤੁਹਾਨੂੰ ਪਤਾ ਹੈ? ਮੈਂ ਕਿਹਾ ਕੌਣ ਨੇ? ਆਖਣ ਲੱਗੇ ਅੱਜ ਦੇ ਅਵਤਾਰੀ ਪੁਰਸ਼ ਸਾਈਂ ਬਾਬਾ ਨੇ। ਤੇ ਮੈਂ ਕਿਹਾ ਤੂੰ ਕਿਹੜੇ ਮੀਟਰ ਨਾਲ ਨਾਪ ਲਿਆ ਕਿ ਅੱਜ ਦੇ ਉਹ ਅਵਤਾਰੀ ਪੁਰਸ਼ ਨੇ? ਤੂੰ ਕਿਸ ਤਰ੍ਹਾਂ ਨਾਪ ਲਿਆ, ਤੇਰੇ ਕੋਲ ਕਿਹੜਾ ਪੈਮਾਨਾ ਹੈ? ਤੇ ਮੈਨੂੰ ਕਹਿਣ ਲੱਗੀ ਸਾਰੀ ਜ਼ਿੰਦਗੀ ਹੋ ਗਈ ਤੁਹਾਨੂੰ ਕਥਾ ਕਰਦੇ, ਅਜੇ ਪਤਾ ਨਹੀਂ ਚੱਲਿਆ ਤੁਹਾਨੂੰ ਸਾਈਂ ਬਾਬੇ ਦਾ। ਮੈਂ ਕਿਹਾ ਮੈਂ ਪੜ੍ਹਿਆ ਉਹਨਾਂ ਦੇ ਸੰਬੰਧ ਵਿੱਚ, ਮੈਂ ਉਹਨਾਂ ਦੇ ਲੇਖ ਵੀ ਪੜ੍ਹੇ ਨੇ, ਮੈਂ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਨੇ, ਉਹਨਾਂ ਨੇ ਪੰਜਾਬ ਦਾ ਵੀ ਭਰਮਣ ਕੀਤਾ। ਆਖਣ ਲੱਗੇ ਉਹਨਾਂ ਦੇ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ, ਉਹ ਹੱਥ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਕੱਢ ਕੇ ਦਿਖਾਉਂਦੇ ਨੇ। ਤਾਂ ਮੈਂ ਕਿਹਾ ਜਾਦੂਗਰ ਹੋਣੇ ਨੇ, ਫਿਰ ਕੋਈ ਚੰਗੇ ਮਦਾਰੀ ਹੋਣੇ ਨੇ, ਸੁਲਝੇ ਹੋਏ ਸਿਆਣੇ, ਇਹਦਾ ਸੰਤਪਣੇ ਨਾਲ ਕੀ ਮਤਲਬ, ਇਹਦਾ ਅਵਤਾਰਪਣੇ ਨਾਲ ਕੀ ਮਤਲਬ? ਤੇ ਜੋ ਵਾਕਈ ਤੂੰ ਰਾਖ ਦੇ ਹੀ ਦਰਸ਼ਨ ਕਰਨ ਜਾਣੇ ਨੇ, ਰਾਖ ਹੀ ਵੇਖਣਾ ਚਾਹੁੰਦੀ ਹੈ, ਤੇ ਅਜੇ ਵੀ ਹਿੰਦੁਸਤਾਨ ਦੇ ਚੁੱਲ੍ਹਿਆਂ 'ਚ ਘਰ ਘਰ ਦੇ ਤੈਨੂੰ ਰਾਖ ਬਥੇਰੀ ਮਿਲ ਜਾਏਗੀ, ਅਜੇ ਵੀ ਲੱਕੜਾਂ ਹੀ ਬਲਦੀਆਂ ਨੇ ਉੱਥੇ, ਬਹੁਤਾ ਕੋਲਾ ਹੀ ਜਲਦਾ। ਲੈ ਜਿਤਨੀ ਰਾਖ ਦੇ ਦਰਸ਼ਨ ਕਰਨੇ ਨੇ ਕਰ ਲੈ। ਕੇਸਾਂ ਦੇ ਚੋਂ ਰਾਖ ਨਿਕਲਦੀ ਏ ਤੇ ਪਰਮ ਪੁਰਖ ਦੀ ਪਹਿਚਾਣ ਨਹੀਂ। ਤੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਜੇ ਇਹੀ ਅਵਤਾਰ ਹੋਣ ਦੀ ਨਿਸ਼ਾਨੀ ਹੈ ਤਾਂ ਇਸ ਜ਼ਮੀਨ ਦੇ ਉੱਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਜੋ ਹੈ ਖਿਸਕਾ ਦਿੰਦੇ ਨੇ। ਇਹ ਸਾਹਮਣੇ ਟੇਬਲ ਪਈ ਹੈ ਤੇ ਉਹ ਅੱਖ ਦੇ ਇਸ਼ਾਰੇ ਨਾਲ ਉਹਨੂੰ ਹਿਲਾ ਦੇਣਗੇ, ਭਾਂਡੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਕਰ ਦੇਣਗੇ। ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਇਸ ਢੰਗ ਦੀ ਸ਼ਕਤੀ ਹੈ, ਤਾਕਤ ਹੈ। ਇਹ ਗੋਗੀਆ ਪਾਸ਼ਾ ਗੁਜ਼ਰ ਗਿਆ, ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ, ਤਾਂਤਰਿਕ ਵਿੱਦਿਆ ਦੇ ਵਿੱਚ ਮਾਹਿਰ ਸੀ।
ਉਹ ਇੱਕ ਦਫਾ ਕਾਨਪੁਰ ਦੇ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ 9 ਵਜੇ, ਬਈ ਮੈਂ ਇਹ ਸਾਰਾ ਤਮਾਸ਼ਾ ਦਿਖਾਵਾਂਗਾ। ਹਾਲ ਭਰ ਗਿਆ, ਨਹੀਂ ਆਇਆ 9 ਵਜੇ, 10 ਵਜ ਗਏ, 11 ਵਜ ਗਏ ਤੇ ਬੈਠੇ ਹੋਏ ਲੋਕ ਛਿੱਤੇ ਪੈ ਗਏ। 2 ਘੰਟੇ ਤੋਂ ਇੰਤਜ਼ਾਰ, ਔਖੇ ਵੀ ਹੋਏ ਤੇ ਕਈ ਤੇ ਇਹ ਸੋਚਣ ਲੱਗੇ ਜੈਸੇ ਸਟੇਜ ਤੇ ਆਏਗਾ ਇਸ ਕਮਬਖਤ ਨੂੰ ਮਾਰਨਾ, ਗਾਲਾਂ ਕੱਢਣੀਆਂ, ਇਹਨੇ ਇਤਨੀ ਦੇਰ ਤੱਕ ਸਾਨੂੰ ਬਿਠਾਇਆ। ਤੇ ਆਇਆ ਉਹ 12 ਵਜੇ ਸਟੇਜ ਤੇ, ਤੇ ਜੈਸੇ ਆਇਆ ਸ਼ੋਰ ਪੈ ਗਿਆ, ਗਾਲੀ ਗਲੋਚ। ਆਖਣ ਲੱਗਾ ਤੁਸੀਂ ਕਿਉਂ ਗਾਲਾਂ ਕੱਢਦੇ ਹੋ? ਵੀ ਤੂੰ 9 ਵਜੇ ਸ਼ੋਅ ਦਿਖਾਣਾ ਸੀ ਤੇ 12 ਵਜੇ ਸਟੇਜ ਤੇ ਆਇਆ। ਆਖਣ ਲੱਗਾ ਨਹੀਂ, ਮੈਂ ਤੇ 9 ਵਜੇ ਆਇਆ, ਤੁਸੀਂ ਆਪਣੀ ਘੜੀਆਂ ਵੇਖ ਲਓ। ਤੇ ਸਾਰਿਆਂ ਦੀ ਘੜੀਆਂ ਤੇ 9 ਵਜੇ। ਆਖਿਆ ਬਸ ਅੱਜ ਇਹੀ ਦਿਖਾਣਾ ਹੈ ਤੁਹਾਨੂੰ, ਬਾਕੀ ਕੱਲ। ਤੇ ਹੁਣ ਉਹਨੂੰ ਅਵਤਾਰ ਮੰਨ ਲਈਏ, ਰੱਬ ਮੰਨ ਲਈਏ। ਸਾਰੇ ਸ਼ਰਮਸਾਰ ਹੋਏ ਕਿਉਂਕਿ ਸਾਰੀਆਂ ਗਾਲੀਆਂ ਵੀ ਕੱਢ ਬੈਠੇ ਸਨ, ਬਥੇਰਾ ਕੁਝ ਕਰ ਬੈਠੇ ਸਨ ਤੇ ਸਾਰੇ ਦੰਗ ਰਹਿ ਗਏ ਵੀ ਇਹ ਕੀ ਹੋਇਆ। ਬੜੇ ਬੜੇ ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ, ਬੜੇ ਬੜੇ ਸਿਆਣੇ ਬੰਦੇ ਉੱਥੇ ਬੈਠੇ ਸਨ। ਸਰਦਾਰ ਜਸਵੰਤ ਸਿੰਘ ਜੀ ਬੰਬੇ ਗੌਰਮੈਂਟ ਹਸਪੀਟਲ ਦੇ ਵਿੱਚ ਜੋ ਉੱਘੇ ਸਰਜਨ ਲੱਗੇ ਹੋਏ ਨੇ, ਸਿੰਧ ਦੇ ਇਲਾਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਸਰਵਣ ਕਰਾਵਾਂ, ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ ਗਿਆਨੀ ਜੀ ਤੁਹਾਡੀ ਮੈਂ ਜਾਣਕਾਰੀ ਵਧਾਵਾਂ। ਆਖਣ ਲੱਗੇ ਗੋਗੀਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਦਵਾਈ ਦਾਰੂ ਦੇ। ਤੇ ਉਹ ਮੈਨੂੰ ਕਹਿਣ ਲੱਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਅਵਾ ਕੀਤਾ ਐਸਾ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗੇ ਇਹ ਮੈਂ ਦਿਖਾਣਾ ਹੈ ਪਰ ਇੱਕ ਸ਼ਰਤ ਹੈ, ਇਸ ਹਸਪੀਟਲ ਦੇ ਤੁਸੀਂ ਜਿਤਨੇ ਡਾਕਟਰ ਹੋ ਮੈਨੂੰ ਸਰਟੀਫਿਕੇਟ ਦਿਓਗੇ ਕਿ ਮੈਂ ਐਸਾ ਕੀਤਾ ਹੈ। ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਵੀ ਠੀਕ ਹੈ, ਸਰਟੀਫਿਕੇਟ ਤੈਨੂੰ ਦੇਵਾਂਗੇ, ਪ੍ਰਮਾਣ ਪੱਤਰ ਤੈਨੂੰ ਦੇਵਾਂਗੇ ਜੇ ਤੂੰ ਇਹ ਕਰ ਸਕੇ। ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ ਪਹਿਲੇ ਇਹਦਾ ਮੂੰਹ ਵੇਖੋ, ਇਹਦੀ ਜ਼ਬਾਨ ਵੇਖੋ, ਸਾਬਤ ਹੈ ਕਿ ਨਹੀਂ। ਸਾਰੇ ਡਾਕਟਰਾਂ ਨੇ ਦੇਖੀ ਵੀ ਠੀਕ ਹੈ, ਜ਼ਬਾਨ ਹੈ, ਬੋਲ ਵੀ ਸਕਦਾ, ਠੀਕ ਹੈ। ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ, ਵੇਖੋ ਇਹ ਜ਼ਬਾਨ ਹੈ ਕਿ ਨਹੀਂ। ਇੱਕ ਇੱਕ ਨੇ ਵੇਖੀ। ਬੰਬੇ ਦੀ ਗੱਲ, ਇਹ ਕਰਿਸ਼ਮੇ ਭਾਵੇਂ ਉਸਨੇ ਰਸ਼ੀਆ ਤੱਕ ਦਿਖਾਏ, ਸਾਰੀ ਦੁਨੀਆ ਹੀ ਦਿਖਾਏ। ਫਿਰ ਉਸਨੇ ਤੇ ਸਾਰੇ ਡਾਕਟਰਾਂ ਨੇ ਤਸਲੀਮ ਕਰ ਲਿਆ ਬਈ ਹਾਂ, ਇਹ ਤੇ ਜ਼ਬਾਨ ਹੈ। ਆਖਣ ਲੱਗਾ, ਉਹਦਾ ਮੂੰਹ ਵੀ ਵੇਖੋ, ਜ਼ਬਾਨ ਕੱਟੀ ਹੋਈ ਹੈ ਕਿ ਨਹੀਂ? ਵੇਖਿਆ, ਖੂਨ ਵਗ ਰਿਹਾ ਹੈ, ਜ਼ਬਾਨ ਕੱਟੀ ਹੋਈ ਹੈ। ਆਖਿਆ, ਹੁਣ ਮੈਂ ਜੋੜਨ ਲੱਗਾ। ਕੋਈ ਜ਼ਬਾਨ ਦਾ ਟੁਕੜਾ ਉਹਦੇ ਮੂੰਹ 'ਚ ਪਾ ਦਿੱਤਾ, ਕੁਛ ਮੰਤਰ ਪੜ੍ਹੇ, ਆਖਿਆ, ਹੁਣ ਵੇਖ ਲਓ। ਉਹ ਬੋਲਣ ਲੱਗ ਪਿਆ। ਤੇ ਗੋਗੀਆ ਪਾਸ਼ਾ ਕਹਿਣ ਲੱਗਾ, ਹੁਣ ਦਿਓ ਮੈਨੂੰ ਸਰਟੀਫਿਕੇਟ। ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਿਆ, ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਛੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ, ਮੈਂ ਸਰਟੀਫਿਕੇਟ ਨਹੀਂ ਦੇ ਸਕਦਾ। ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ, ਮੇਰੀ ਅਕਲ ਤੋਂ ਪਰੇ ਦੀ ਗੱਲ ਹੈ। ਤੇ ਅਕਲ ਤੋਂ ਜਿਹੜੀ ਪਰੇ ਦੀ ਗੱਲ ਹੈ ਤੇ ਗੋਗੀਆ ਪਾਸ਼ਾ ਪਿਆ ਦਿਖਾਉਂਦਾ, ਉਹਨਾਂ ਨੂੰ ਅਵਤਾਰ ਮੰਨ ਲਈ, ਉਹਦਾ ਲੜਕਾ ਹੁਣ ਦਿਖਾਉਂਦਾ ਪਿਆ, ਉਹਨੂੰ ਸੰਤ ਮੰਨ ਲਈਏ, ਪਰਮ ਪੁਰਖ ਮੰਨ ਲਈਏ। ਇਸ ਤਰ੍ਹਾਂ ਦੇ ਮਦਾਰੀ ਕਰੋੜਾਂ ਨੇ ਘੁੰਮ ਰਹੇ ਨੇ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਪਰ ਹਿੰਦੁਸਤਾਨ ਦੀ ਇਸਤਰੀ ਜ਼ਾਤ ਨੇ, ਖਿਮਾ ਕਰਨੀ, ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ, ਕਿਉਂਕਿ ਹਿਰਦੇ ਦੇ ਤਲ ਤੇ ਜੀਵਦੀ ਹੈ, ਮਸਤਕ ਦੇ ਤਲ ਤੇ ਨਹੀਂ। ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ, ਪਹਿਲੇ ਪਹਿਲੇ ਇਹਨਾਂ ਨੇ ਬਣਾਇਆ। ਰਾਧਾ ਸੁਆਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ। ਤੁਸੀਂ ਦੇਖ ਲਓ, ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ। ਕਿਧਰੇ ਕੋਈ ਧਾਗੇ ਤਵੀਜ਼ ਦੇਣ ਵਾਲਾ ਆ ਜਾਏ ਸਹੀ, ਆਲੇ ਦੁਆਲੇ ਫਿਰ ਨਾਰੀਆਂ ਦਾ ਇਕੱਠ, ਬੀਬੀਆਂ ਦਾ ਇਕੱਠ, ਵੀ ਬੜੇ ਸੰਤ ਜੀ ਆਏ ਨੇ, ਮਹਾਨ ਗਿਆਨੀ ਆਏ ਨੇ, ਪਰਮ ਪੁਰਖ ਆਏ ਨੇ। ਵੀ ਕੁਝ ਅਕਲ ਤੋਂ ਵੀ ਕੰਮ ਲੈ, ਮਸਤਕ ਤੋਂ ਵੀ ਕੰਮ ਲੈ। ਪਰਮ ਪੁਰਖ ਦੀ ਕੀ ਪਹਿਚਾਣ ਹੁੰਦੀ? ਕੋਈ ਲੰਬੇ ਚੋਲੇ, ਕੋਈ ਧਾਗੇ ਤਵੀਜ਼, ਕੋਈ ਲੰਬੀਆਂ ਮਾਲਾਂ। ਗੁਰਬਾਣੀ ਵੀ ਪੜ੍ਹ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਮਾਲਾ ਤਾਂ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮੰਤਰ ਜਪ। ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾਂ ਗਲ ਦੇ ਚ ਪਾ ਲੈ, ਅੱਠ ਅੱਠ ਹੱਥ ਤੇ ਬੰਨ੍ਹ ਲੈ, ਇਸ ਵਾਸਤੇ ਤੇ ਨਹੀਂ, ਤੇ ਨਿਰਾ ਹੀ ਕੋਰਾ ਪਖੰਡ ਹੈ, ਇਹ ਤੇ ਨਿਰਾ ਹੀ ਝੂਠ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜਿੱਥੇ ਤੁਹਾਨੂੰ ਇੰਜ ਦਿਖੇ ਕੋਈ ਹੱਥ 'ਚ ਮਾਲਾ ਪਾਈ ਹੈ, ਇਧਰ ਮਾਲਾ ਪਾਈ ਹੈ, ਗਲੇ 'ਚ ਅੱਠ ਅੱਠ ਲਟਕਾਈਆਂ ਨੇ, ਉੱਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ, ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹੋਵਣ ਤਾਂ ਹੁਣ ਹਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ, ਇਹ ਤੇ ਬੜਾ ਸੰਤ ਹੈ, ਇਹ ਤੇ ਬੜਾ ਭਗਤ ਹੈ। ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ, ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ। ਮਸਤਕ ਉਸ ਦਿਨ ਮਹਾਨ ਹੁੰਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ, ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ। ਇਸ ਵਾਸਤੇ ਪੁਰਸ਼ ਵੀ ਅੱਧਾ ਹੈ, ਇਸਤਰੀ ਵੀ ਅੱਧੀ ਹੈ। ਇਹਨਾਂ ਦੋਵਾਂ ਕੋਲ ਰੱਬੀ ਗੁਣ ਵੀ ਅੱਧੇ ਅੱਧੇ ਨੇ, ਪੂਰੇ ਕੋਈ ਨਹੀਂ। ਸਤਸੰਗ ਕਿਉਂ ਕਰਨਾ ਹੈ? ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ, ਉਹ ਸਤਸੰਗ ਦੇ ਚ ਲੱਭਣ। ਬਸ ਇਸ ਵਾਸਤੇ ਇਹ ਸਤਸੰਗ ਹੈ।